ਲੋ ਜੀ, ਅੱਜ ਲੱਗੇ ਆਪਾਂ ਆਲੂ ਮਟਰ ਬਣਾਉਣ। ਪਾਇਆ ਥੋੜਾ ਤੇਲ, ਜਿੰਨਾ ਵੀ ਯੂਜ਼ ਕਰਨਾ ਜੀ। ਤੇ ਅਸੀਂ ਸੋਚਿਆ ਅੱਜ ਬਣਾਵਾਂਗੇ ਆਲੂ ਮਟਰ। ਆਲੂ ਮਟਰ ਕੱਟੇ ਹੋਏ ਸੀ, ਇੱਕ ਟਮਾਟਰ ਪਾਵਾਂਗੇ ਵਿੱਚ। ਪਿਆਜ਼ ਵਗੈਰਾ ਮੈਂ ਕੱਟ ਲਿਆ ਪਹਿਲਾਂ ਹੀ, ਗ੍ਰਾਈਂਡਰ ਕਰ ਲਿਆ ਵਿੱਚ ਇਹਦੇ ਵਿੱਚ। ਥੋੜ੍ਹਾ ਜਿਹਾ ਪਾ ਲਿਆ ਵਿੱਚ ਜੀ ਆਪਾਂ ਨੇ ਇਹਦੇ ਜੀਰਾ, ਵਿੱਚ ਹੀ ਹੋ ਜਾਊਗਾ। ਆ ਹੋ ਗਿਆ ਜੀ ਬਰਾਊਨ। ਤੇ ਇਹਦੇ ਵਿੱਚ ਹੁਣ ਆਪਾਂ ਪਾ ਦਾਂਗੇ ਥੋੜੀ ਜਿਹੀ ਕਾਲੀ ਮਿਰਚ, ਇੱਕ ਚਮਚ, ਡੇਢ ਚਮਚ, ਜਿੰਨਾ ਕਿ ਜਿੰਨ ਅੰਦਾਜ਼ੇ ਨਾਲ ਤੁਹਾਡੀ ਜਿੰਨੀ ਕੁ ਸਬਜ਼ੀ ਹੈ, ਮਤਲਬ ਜਿੰਨੀ ਕੁ ਤੁਸੀਂ ਬਣਾਉਣੀ ਆ। ਇਹ ਫਿਰ ਇਸ ਤੋਂ ਬਾਅਦ ਥੋੜ੍ਹਾ ਜਿਹਾ ਥੋੜ੍ਹੇ ਜਿਹੇ ਵਿੱਚ ਪਾਤਾ ਆਪਾਂ ਟਮਾਟਰ, ਠੀਕ ਹੈ ਜੀ। ਤੇ ਥੋੜ੍ਹਾ ਜਿਹਾ ਮਸਾਲਾ ਪਾ ਲਓ ਵਿੱਚ, ਐਮ ਡੀ ਐਚ ਮਸਾਲਾ ਵੀ ਪਾ ਸਕਦੇ ਹੋ ਤੁਸੀਂ, ਠੀਕ ਹੈ ਜੀ। ਥੋੜ੍ਹਾ ਜਿਹਾ ਪਾ ਲਓ ਵਿੱਚ ਪਾਣੀ। ਹੁਣ ਜਦੋਂ ਲਓ ਜੀ, ਹੁਣ ਇਹ ਛੱਡਤਾ ਇਹਨੇ ਘਿਓ ਛੱਡਤਾ, ਤੇ ਹੁਣ ਆਪਾਂ ਪਾ ਦਿੰਦੇ ਹਾਂ ਵਿੱਚ ਇਹਦੇ। ਐਨ ਲਾਲ ਹੋ ਗਿਆ ਮਸਾਲਾ, ਤੁਹਾਨੂੰ ਦਿਖਾ ਵੀ ਦਿੰਦੇ ਹਾਂ ਬਿਲਕੁਲ, ਠੀਕ ਹੈ ਜੀ। ਤੇ ਹੁਣ ਆਪਾਂ ਵਿੱਚ ਪਾ ਦਿੰਦੇ ਹਾਂ ਇਹਦੇ ਆਲੂ ਮਟਰ। ਸਿੰਪਲ ਸਬਜ਼ੀ, ਸਿੰਪਲ ਜਿਹੀ ਬਣਾਉਣੀ ਹੈ ਅਸੀਂ। ਥੋੜ੍ਹਾ ਜਿਹਾ ਭੁੰਨ ਲੈਂਦੇ ਹਾਂ, ਥੋੜ੍ਹਾ ਸੇਕਾ ਲਵਾ ਲੈਂਦੇ ਹਾਂ ਇਹਨੂੰ ਵੀ, ਠੀਕ ਹੈ ਜੀ। ਇਹਨੇ ਵੀ ਸੜਤਾ ਘਿਓ ਐਨ ਵਧੀਆ। ਅੱਜ ਖਾਵਾਂਗੇ ਆਪਾਂ ਆਲੂ ਮਟਰ, ਤੁਸੀਂ ਵੀ ਖਾਇਓ, ਮੇਰਾ ਬਲੌਗ ਜ਼ਰੂਰ ਦੇਖਿਓ, ਠੀਕ ਹੈ ਜੀ। ਤੁਹਾਡੀ ਸਪੋਰਟ ਦੀ ਜ਼ਰੂਰਤ ਹੈ। ਸਿੰਪਲ ਸਬਜ਼ੀ ਘਰ ਦੀ ਨਾਲ। ਗਰਮ ਪਾਣੀ ਕਰਿਆ ਹੋਇਆ ਸੀਗਾ ਜੀ ਮੈਂ, ਇਹ ਪਾ ਦਿੰਦੀ ਹਾਂ ਮੈਂ ਵਿੱਚ ਇਹਦੇ, ਠੀਕ ਹੈ, ਜਿੰਨਾ ਕੁ ਲੋੜ ਮੈਂ ਤਾਂ। ਚਾਹੇ ਕੁੱਕਰ 'ਚ ਸੀਟੀ ਮਰਵਾ ਲਓ ਤੁਸੀਂ, ਚਾਹੇ ਇਹਨੂੰ ਇਸ ਤਰ੍ਹਾਂ ਹੀ ਬਣਾ ਲਓ, ਠੀਕ ਹੈ।
ਚਲੋ ਅੱਜ ਬਣਾ ਲੈਂਦੇ ਆਪਾਂ ਕੋਈ ਵਲੌਗ ਛੋਟਾ ਜਿਹਾ, ਤੁਹਾਨੂੰ ਦਿਖਾਉਂਦੇ ਆ। ਆਲੂ ਮਟਰ ਖਾਓ ਅੱਜ, ਆਓ ਤੁਸੀਂ ਵੀ। ਹਲੋ ਜੀ, ਸਬਜ਼ੀ ਬਣ ਕੇ ਹੋ ਗਈ ਤਿਆਰ ਤੇ ਥੋੜ੍ਹੀ ਜਿਹੀ ਕਸਰ ਆ, ਥੋੜ੍ਹੀ ਜਿਹੀ, ਜ਼ਿਆਦਾ ਨਹੀਂ, ਵਧੀਆ ਟੇਸਟੀ। ਆ ਦੇਖੋ, ਤੇ ਇਹ ਆਲੂ ਨਵੇਂ ਸੀਗੇ, ਘਰ ਦੇ ਸੀਗੇ ਜੀ। ਬਹੁਤ ਜਲਦੀ ਮਤਲਬ ਕਿ ਵੀ ਵਾਈਟ ਵਾਈਟ ਆਲੂ ਆਲੂ ਸੀਗੇ ਜੀ। ਤੇ ਸਬਜ਼ੀ ਬਣ ਕੇ ਹੋ ਗਈ ਆ ਤਿਆਰ। ਇਹ 'ਚ ਆਪਾਂ ਪਾਉਣਾ ਹੁਣ ਧਨੀਆ, ਥੋੜ੍ਹਾ ਧਨੀਆ ਬਾਅਦ ਚੋਂ ਟੇਸਟ ਵਾਸਤੇ ਵਧੀਆ ਲੱਗਦਾ ਜੀ, ਧਨੀਆ ਪਾ ਦਾਂਗੇ ਆਪਾਂ। ਹਲੋ ਜੀ, ਤੇ ਆਪਾਂ ਪਾ ਦਈਏ ਹੁਣ ਧਨੀਆ। ਥੋੜ੍ਹੀ ਜਿਹੀ ਕਸਰ ਰਹਿ ਗਈ ਸੀ, ਬਣ ਚੁੱਕੀ ਹੈ ਸਬਜ਼ੀ, ਹੋ ਗਈ ਤਿਆਰ। ਦੇਖੋ ਤਾਂ ਦਿਖਦੀ ਹੈ ਤੁਹਾਨੂੰ? ਹਾਂਜੀ, ਬਣ ਗਈ। ਤੇ ਇਹ ਆਪਣਾ ਹੋ ਗਿਆ ਧਨੀਆ। ਧਨੀਆ ਦਾ ਬਸ ਆਪਾਂ ਇਹੀ ਆ ਵੀ ਟੇਸਟ ਵਧੀਆ ਹੁੰਦਾ, ਖੁਸ਼ਬੂ ਬਹੁਤ ਵਧੀਆ ਹੁੰਦੀ ਹੈ ਇਹਦੀ, ਹੈ ਨਾ ਜੀ? ਤੇ ਖੁਸ਼ਬੂ ਵਾਸਤੇ ਹੀ ਪਾਉਂਦੇ ਹਾਂ ਆਪਾਂ, ਤੇ ਬਾਕੀ ਮੈਂ ਮਸਾਲੇ ਤਾਂ ਘੱਟੇ ਪਾਉਂਦੀ।